ਹਾਂਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਖੁਸ਼ਬੂ।
ਕੀ ਗੱਲਬਾਤ ਹੋਈ ਸੀ, ਕੀ ਘਟਨਾ ਵਾਪਰੀ ਹੈ?
ਪਹਿਲਾਂ ਵੀਰੇ ਤਿੰਨ ਮੁੰਡੇ ਆਏ ਨੇ ਉਹ ਤੇ ਮੂੰਹ ਬੰਨੇ ਹੋਏ ਸੀ, ਦੋ ਦੇ ਖੁੱਲੇ ਸੀ, ਇੱਕ ਦਾ ਬੰਨਿਆ ਹੋਇਆ ਸੀ ਮੂੰਹ। ਤੇ ਉਹਨਾਂ ਨੇ ਸਿਗਰਟ ਮੰਗੀ, ਅਸੀਂ ਕਿਹਾ ਨਹੀਂ ਹੈਗੀ। ਤੇ ਬਸ ਉਹ ਥੋੜੀ ਜਿਹੀ ਅੰਦਰ ਆ ਕੇ ਉਹਨਾਂ ਨੇ ਵੇਖਿਆ ਵੀ ਇਹ ਮਾੜਾ ਮੋਟਾ ਜਿਵੇਂ ਇੱਕ ਸੈਕਿੰਡ ਖਲੋ ਕੇ ਵੇਖਿਆ ਵੀ ਕੋਈ ਹੈਗਾ ਅੰਦਰ ਜਾਂ ਨਹੀਂ ਹੈਗਾ। ਤੇ ਮੈਂ ਉੱਧਰ ਮੇਰੇ ਬੈਠ ਸੀਗੀ, ਮੈਂ ਉੱਧਰ ਨੂੰ ਝਾੜੂ ਲਗਾਉਂਦੀ ਵੀ ਸੀ ਅੰਦਰ ਵੱਲ ਨੂੰ। ਤੇ ਬਸ ਉਹਨਾਂ ਨੇ ਆ ਕੇ ਇਹਨਾਂ ਵੱਲ ਆਪਣੀ ਗਨ ਦਿਖਾਈ ਏ ਤੇ ਉਹਨਾਂ ਨੇ ਗੱਲੇ 'ਚ ਸਾਰੇ ਪੈਸੇ ਕੱਢ ਲਏ। ਫਿਰ ਦੂਜਾ ਮੁੰਡਾ ਗਿਆ, ਫਟਾਫਟ ਕਾਪਾ ਲੈ ਆਇਆ। ਉਹਨਾਂ ਨੇ ਇਹਨਾਂ ਦੀ ਸਾਰੀ ਪਾਕਟ ਫਰੋਲੀ ਏ, ਜਿੰਨੇ ਪੈਸੇ ਸੀ ਸਾਰੇ ਪੈਸੇ ਲੈ ਗਏ। 25 ਤੋਂ 30 ਹਜ਼ਾਰ ਰੁਪਈਆ ਵੀ ਸੀਗਾ, ਲੈ ਗਏ ਜਿਹੜੇ 25-30 ਹਜ਼ਾਰ ਰੁਪਈਆ ਲੈ ਗਏ ਗੱਲੇ 'ਚ ਕੱਢ ਕੇ। ਤੇ ਨਾਲ ਮੇਰੀ ਵੀ ਪਾਕਟ ਫਰੋਲੀ ਹੈ, ਮੇਰੇ ਕੋਲ ਵੀ ਜੋ ਸੀ 4-500 ਰੁਪਈਆ ਮੇਰੀ ਪਾਕਟ 'ਚ ਸੀਗਾ, ਉਹ ਵੀ ਲੈ ਗਏ ਉਹ। ਤੇ ਮੇਰੇ ਤੇ ਵੀ ਸਿਰ ਤੇ ਗੰਨ ਰੱਖੀ ਹੈ ਤੇ ਮੇਰੇ ਹਸਬੰਡ ਤੇ ਵੀ ਰੱਖੀ ਹੈ।
ਕਿੰਨੇ ਕੁ ਦਾ ਟਾਈਮ ਸੀਗਾ ਜੀ?
ਟਾਈਮ 10:45 ਵਜੇ ਦਾ ਸੀ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ। ਇੱਦਾਂ ਦਾ ਕੋਈ ਵੀ, ਜੇ ਅਸੀਂ ਰੋਜੀ ਰੋਟੀ ਕਮਾਉਣ ਬੈਠੇ ਹਾਂ, ਜੇ ਬੰਦਾ ਰੋਜੀ ਰੋਟੀ ਕਮਾ ਨਹੀਂ ਪਾਏਗਾ ਤਾਂ ਕਿੱਦਾਂ ਦੁਕਾਨ ਚਲਾਏਗਾ ਆਪਦੀ, ਕਿੱਦਾਂ ਕੋਈ ਕੰਮ ਕਰੂਗਾ? ਜੇ ਇਹੀ ਡਰ ਦਿਲ 'ਚ ਬਹਿ ਗਿਆ ਕਿ ਹਾਂ ਕੋਈ ਵੀ ਕਦੋਂ ਵੀ ਆ ਸਕਦਾ ਹੈ, ਤੇ ਕੰਮ ਕਿੱਦਾਂ ਕਰੂਗਾ, ਕਿਵੇਂ ਖਾਊਗਾ ਰੋਟੀ?
ਕੋਈ ਪਤਾ ਲੱਗਾ ਕੌਣ ਸੀਗੇ ਬੰਦੇ?
ਬੰਦੇ ਨਹੀਂ ਪਤਾ ਲੱਗਾ ਕੌਣ ਹੈ, ਵੇਖਣ 'ਚ ਨਸ਼ੇੜੀ ਨਹੀਂ ਲੱਗਦੇ ਪਏ ਸੀਗੇ ਪਰ।
ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਮੋਂਟੀ MC ਨਾਮ ਹੈ ਜੀ।
MC ਸਾਹਿਬ, ਕੀ ਘਟਨਾ ਜਿਹੜੀ ਹੋਈ ਵਾਪਰੀ ਹੈ?
ਘਟਨਾ ਰਾਤੀ ਅੱਜ ਕੱਲ੍ਹ ਦੁਕਾਨਾਂ ਦਾ ਰਾਤ ਜਿਵੇਂ ਮੰਨ ਲਓ ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਮੰਨ ਲਓ ਰਿਵਾਲਵਰ ਦਿਖਾ ਕੇ ਇਹਨਾਂ ਦੇ ਰੱਖ ਕੇ, ਇਹਨਾਂ ਨੂੰ ਧਮਕਾ ਕੇ ਇਹਨਾਂ ਦਾ ਸਾਰਾ ਜਿਵੇਂ ਗੱਲੇ 'ਚੋਂ ਵੀ ਪੈਸੇ ਸਾਰਾ, ਜਿਵੇਂ ਇਹਨਾਂ ਦੀਆਂ ਜੇਬਾਂ 'ਚੋਂ ਵੀ ਪੈਸੇ ਸਾਰੇ ਕੱਢ ਕੇ ਲੈ ਗਏ। ਗਰੀਬ ਬੰਦਾ ਤਾਂ ਰੋਟੀ ਕੱਲ੍ਹ ਨੂੰ ਖਾ ਹੀ ਨਹੀਂ ਸਕਦਾ। ਮੰਨ ਲਓ ਜੇ ਮੰਨ ਲਓ ਕੋਈ ਰੇਹੜੀ ਵਾਲਾ ਜਾਂਦਾ, ਪ੍ਰਸ਼ਾਸਨ ਦਾ ਵੀ ਮੰਨ ਲਓ ਦਿਨੋਂ ਦਿਨ ਮਾਹੌਲ ਖਰਾਬ ਹੋ ਰਿਹਾ। ਕੋਈ ਕਿਸੇ ਤਰ੍ਹਾਂ ਦਾ ਜੇ ਆਪਾਂ ਦੇਖੀਏ ਵੀ ਆਪਾਂ ਵੀ ਕੋਈ ਰਾਤ ਨੂੰ ਰੇਹੜੀ ਲੈ ਕੇ ਜਾਂਦਾ ਕੋਈ ਗਰੀਬ ਬੰਦਾ ਜਾਂ ਰੇਹੜੀ ਵਿਚਾਰਾ ਸਾਰੀ ਦਿਹਾੜੀ ਮਿਹਨਤ ਕਰਕੇ ਜਿਹੜਾ ਕਰਦਾ, ਉਹ ਉਹਦੇ ਰਾਤ ਨੂੰ ਪੈਸੇ ਖੋਹੇ ਜਾਂਦੇ, ਨਸ਼ੇੜੀ ਖੋਹੀ ਜਾਂਦੇ ਨੇ। ਦਿਨੋਂ ਦਿਨ ਨਸ਼ਾ ਵਧੀ ਜਾਂਦਾ, ਬੁਰੇ ਹਾਲ ਫਿਰੋਜ਼ਪੁਰ ਦੇ ਵਿੱਚ ਬਹੁਤ ਬੁਰਾ ਹਾਲ।
ਤੇ ਇਹਨਾਂ ਕਿੰਨੀ ਲੁੱਟ ਹੋਈ ਹੈ?
ਇਹਨਾਂ ਦਾ 30,000 ਰੁਪਏ ਦੇ ਕਰੀਬ ਉਹਦਾ ਨਾਂ ਕੀ ਪੈਸੇ ਲੈ ਗਏ ਨੇ ਰਾਤ।
ਪਤਾ ਲੱਗਾ ਕਿ ਕਿੰਨੇ ਬੰਦੇ ਸੀਗੇ ਤੇ?
ਤਿੰਨ ਜਣੇ ਸੀਗੇ।
ਹਾਂਜੀ।
ਇੱਕ ਨੇ ਪਿਸਤੌਲ ਪਹਿਲੋਂ ਪਿਸਟਲ ਰੱਖਿਆ, ਦੂਜਾ ਤੀਜਾ ਮੁੜ ਕੇ ਦੋ ਜਣੇ ਅੰਦਰ ਆਏ, ਮੁੜ ਕੇ ਤੀਜਾ ਫਿਰ ਕਾਪਾ ਲੈਣ ਗਿਆ। ਕਾਪਾ ਲੈ ਕੇ ਇਹਨਾਂ ਨੂੰ ਫਿਰ ਧਮਕਾ ਕੇ, ਦੋ ਜਣੇ ਸੀ, ਦੋਵੇਂ ਜੀ ਸੀ। ਦੋਵੇਂ ਜੀਆਂ ਕੋਲੋਂ ਇਹਨਾਂ ਨੇ ਜੋ ਵੀ ਉਹਨਾਂ ਕੋਲੋਂ ਹੋਇਆ, ਉਹਨਾਂ ਨੇ ਕੋਈ ਕਮੀ ਨਹੀਂ ਆਪਦੇ ਵੱਲੋਂ ਛੱਡੀ। ਉਹਨਾਂ ਨੇ ਜੋ ਵੀ ਸਾਰਾ ਫਰੋਲਾ ਫਰੋਲੀ ਕਰਕੇ ਸਾਰੇ ਪੈਸੇ ਕੱਢ ਕੇ ਲੈ ਗਏ ਨੇ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਇਹਨਾਂ ਨੂੰ ਵੀ ਹਾਂ ਵੀ ਇਹਨਾਂ ਨੂੰ ਨੱਥ ਪਾਈਏ, ਨਹੀਂ ਤਾਂ ਦਿਨੋਂ ਦਿਨ ਮਾਹੌਲ ਖਰਾਬ ਹੁੰਦਾ ਤੁਰਿਆ ਜਾਏਗਾ। ਕੋਈ ਦੁਕਾਨਦਾਰਾਂ ਦਾ ਹਾਲ ਨਹੀਂ ਰਹੇਗਾ, ਕੋਈ ਲੋਕਾਂ ਦਾ, ਗਰੀਬਾਂ ਬੰਦਿਆਂ ਦਾ ਕੋਈ ਦਿਨੋਂ ਦਿਨ ਬੁਰਾ ਹਾਲ ਹੁੰਦਾ ਜਾਏਗਾ। ਵੀ ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੇ ਹਾਂ, ਮੈਂ ਮਾਰਕੀਟ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਕਰਦਾ ਵੀ ਹਾਂ ਵੀ ਥੋੜਾ ਜਿਹਾ ਜਿਵੇਂ ਇਹ ਕੰਮ ਨੂੰ ਥੋੜੀ ਜਿਹੀ ਨਕੇਲ ਪਾਓ, ਨਹੀਂ ਤਾਂ ਇਹ ਦਿਨੋਂ ਦਿਨ ਮਾਹੌਲ ਖਰਾਬ ਹੋ ਜਾਣਗੇ, ਲੋਕਾਂ ਦਾ ਨਿਕਲਣਾ ਬਾਹਰ ਬੰਦ ਹੋ ਜਾਏਗਾ।